ਉਰਫ ਸੁਖੀ ਇੱਕ ਪੜ੍ਹੀ ਲਿਖੀ ਲੜਕੀ ਸੀ। ਬਹੁਤ ਹੀ ਮਿੱਠੇ ਸੁਭਾਅ ਵਾਲੀ ਅਤੇ ਹਰ ਇੱਕ ਦੁੱਖ ਸੁੱਖ ਵਿੱਚ ਸਹਾਈ ਹੁੰਦੀ ਸੀ। ਫਿਰ ਉਸ ਦੇ ਮਾਤਾ ਪਿਤਾ ਨੇ ਇੱਕ ਚੰਗਾ ਪਰਿਵਾਰ ਦੇਖ ਕੇ ਪਿੰਡ ਹੀਰਾਂ ਉਸ ਦਾ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਸਕੂਲ ਵਿੱਚ ਪੜ੍ਹਾਉਣ ਲੱਗ ਗਈ ਅਤੇ ਉਸ ਦਾ ਪਤੀ ਵੀ ਪੜ੍ਹਿਆ ਲਿਖਿਆ ਸੀ। ਨਾ ਸਰਕਾਰੀ ਨੌਕਰੀ ਮਿਲਣ ਕਰਕੇ ਉਹ ਵੀ ਇੱਕ ਫੈਕਟਰੀ ਵਿੱਚ ਨੌਕਰੀ ਕਰਦਾ ਸੀ। ਹਰ ਰੋਜ਼ ਦੀ ਤਰ੍ਹਾਂ ਸਕੂਲੋਂ ਵਾਪਸ ਆਈ ਤਾਂ ਆਉਂਦਿਆਂ ਹੀ ਉਸ ਦੀ ਤਬੀਅਤ ਖਰਾਬ ਹੋ ਗਈ। ਸੁਖੀ ਆਪਣੇ ਪਤੀ ਨਾਲ ਹਸਪਤਾਲ ਗਈ। ਉੱਥੇ ਉਸਨੂੰ ਥੋੜ੍ਹਾ ਚਿਰ ਬੈਠਣਾ ਪਿਆ, ਕਿਉਂਕਿ ਹਸਪਤਾਲ ਵਿੱਚ ਮਰੀਜ਼ਾਂ ਦੀ ਬਹੁਤ ਲੰਬੀ ਲਾਈਨ ਲੱਗੀ ਹੋਈ ਸੀ। ਇੰਨੇ ਚਿਰ ਨੂੰ ਡਾਕਟਰ ਦੇ ਕਮਰੇ ਵਿੱਚੋਂ ਇੱਕ ਮੀਤ ਨਾਮ ਦਾ ਬਜ਼ੁਰਗ ਨਿਕਲਿਆ, ਜਿਸ ਦੀ ਉਮਰ ਲਗਭਗ 50 ਸਾਲ ਦੀ ਹੋਵੇਗੀ ਅਤੇ ਕਹਿ ਰਿਹਾ ਸੀ, ਡਾਕਟਰ ਕਹਿੰਦਾ, ਬਾਬਾ ਜੀ ਤੇਰੀਆਂ ਸਾਰੀਆਂ ਰਿਪੋਰਟਾਂ ਹੋਣਗੀਆਂ, ਫਿਰ ਦਵਾਈ ਸ਼ੁਰੂ ਹੋਵੇਗੀ। ਬਜ਼ੁਰਗ ਨੇ ਆਪਣੇ ਝੋਲੇ ਵਿੱਚੋਂ ਇੱਕ ਪਰਚੀ ਕੱਢੀ ਅਤੇ ਸੁਖੀ ਨੂੰ ਫੜਾ ਦਿੱਤੀ, ਜਿਸ ਉੱਪਰ ਉਸ ਦੇ ਮੁੰਡੇ ਧਾਮੀ ਦਾ ਫੋਨ ਨੰਬਰ ਲਿਖਿਆ ਹੋਇਆ ਸੀ। ਉਸਨੇ ਨੰਬਰ ਮਿਲਾਉਣ ਲਈ ਕਿਹਾ। ਉਸਨੇ ਆਪਣੇ ਪਰਸ ਵਿੱਚੋਂ ਫੋਨ ਕੱਢਿਆ ਅਤੇ ਨੰਬਰ ਡਾਇਲ ਕੀਤਾ। ਕਿਸੇ ਨੇ ਫੋਨ ਨਹੀਂ ਚੁੱਕਿਆ, ਪਰ ਟਿਊਨ ਬਹੁਤ ਵਧੀਆ ਲੱਗੀ ਹੋਈ ਸੀ। ਮੌਜਾਂ ਨਹੀਂ ਭੁੱਲਣੀਆਂ ਜੋ ਬਾਪੂ ਦੇ ਸਿਰ ਕਰੀਆਂ। ਫਿਰ ਉਸਨੇ ਆਪਣੇ ਪਤੀ ਨੂੰ ਫੋਨ ਫੜਾ ਉਸਨੇ ਫੋਨ ਕੀਤਾ। ਫਿਰ ਵੀ ਕਾਫੀ ਦੇਰ ਬਾਅਦ ਫੋਨ ਚੁੱਕਿਆ। ਫਿਰ ਉਸ ਨੂੰ ਸਾਰੀ ਗੱਲਬਾਤ ਦੱਸੀ। ਉਹ ਕਹਿਣ ਲੱਗਿਆ, ਸਾਡੇ ਬੁੜ੍ਹੇ ਦਾ ਤਾਂ ਦਿਮਾਗ ਖਰਾਬ ਏ, ਐਵੇਂ ਫਿਰੀ ਜਾਂਦਾ ਧੱਕੇ ਖਾਂਦਾ। ਉਸਨੂੰ ਕੁਝ ਨਹੀਂ ਹੋਇਆ। ਉਹ ਤਾਂ ਹਰ ਰੋਜ਼ ਸਾਡੀ ਬੇਇੱਜ਼ਤੀ ਕਰਦਾ ਰਹਿੰਦਾ ਹੈ। ਆਪੇ ਹੀ ਆ ਜਾਵੇਗਾ ਧੱਕੇ ਖਾ ਕੇ। ਮੇਰੇ ਕੋਲੋਂ ਨਹੀਂ ਆਇਆ ਜਾਣਾ। ਪਤੀ ਦੇ ਕਹਿਣ 'ਤੇ ਉਸ ਨੇ ਬਾਬੇ ਨੂੰ ਕਿਹਾ, ਤੁਹਾਡੇ ਮੁੰਡੇ ਕੋਲੋਂ ਨਹੀਂ ਆਇਆ ਜਾਣਾ। ਪਰ ਬਜ਼ੁਰਗ ਦੀ ਤਬੀਅਤ ਬਹੁਤ ਖਰਾਬ ਅਤੇ ਖੰਘ ਨਾਲ ਬੁਰਾ ਹਾਲ ਸੀ। ਬਾਬਾ ਜੀ ਕਹਿਣ ਲੱਗੇ, ਚਲੋ ਮੈਂ ਹੀ ਰਿਪੋਰਟਾਂ ਕਰਵਾ ਲੈਂਦਾ ਹਾਂ, ਉਸ ਦਾ ਵੀ ਕੰਮ ਤੋਂ ਵਿਹਲ ਨਹੀਂ ਹੋਵੇਗਾ। ਹੁਣ ਉਦਾਸ ਹੋਇਆ ਚਿਹਰਾ ਅਤੇ ਹੱਥ ਵਿੱਚ ਫੜੀ ਲੱਕੜੀ ਦੀ ਖੂੰਡੀ ਅਤੇ ਬਲਗਮ ਸਿੱਟਦਾ ਅੱਗੇ ਨੂੰ ਵਧ ਰਿਹਾ ਸੀ ਅਤੇ ਆਪਣੀ ਅਧੂਰੀ ਕਹਾਣੀ ਬਿਆਨ ਕਰ ਰਿਹਾ ਸੀ। ਹੁਣ ਆਪਣੇ ਪਤੀ ਰਣਧੀਰ ਨਾਲ ਘਰ ਨੂੰ ਵਾਪਸ ਆ ਰਹੀ ਸੀ।
ਪਰ ਉਹਨਾਂ ਦੇ ਕੰਨਾਂ ਵਿੱਚ ਉਹੀ ਟਿਊਨ ਗੂੰਜ ਰਹੀ ਸੀ, ਮੌਜਾਂ ਨਹੀਂ ਭੁੱਲਣੀਆਂ ਜੋ ਬਾਪੂ ਦੇ ਸਿਰ 'ਤੇ ਕਰੀਆਂ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।